PunjabDASTAVEZ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਹੋਰ ਖਬਰ ਸਸਪੈਂਡਡ DIG HS Bhullar ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਦੋਸਤੋ, ਇਹ ਬਹੁਤ ਹੀ ਅਹਿਮ ਖਬਰ ਸਮਝਣ ਲਈ ਤੁਹਾਨੂੰ ਸਾਡਾ ਪਿਛਲਾ ਐਪੀਸੋਡ ਨੰਬਰ 552 ਦੇਖਣਾ ਪਏਗਾ। ਜਿਹੜੀਆਂ ਗੱਲਾਂ ਅਸੀਂ ਪਿਛਲੇ ਐਪੀਸੋਡ ਦੇ ਵਿੱਚ ਦੱਸੀਆਂ ਸੀ, ਉਹ ਹੁਣ ਬਿਲਕੁਲ ਸਪਸ਼ਟ ਹੋ ਗਈਆਂ ਨੇ। Punjab ਵਿਜੀਲੈਂਸ ਬਿਊਰੋ ਨੇ 29 ਤਰੀਕ ਨੂੰ, ਜਿਸ ਦਿਨ CBI ਨੇ ਦੂਜਾ ਪਰਚਾ ਭੁੱਲਰ ਤੇ ਦਰਜ ਕੀਤਾ ਸੀ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਬਾਰੇ, ਤੇ ਉਸੇ ਦਿਨ Punjab ਵਿਜੀਲੈਂਸ ਬਿਊਰੋ ਨੇ ਹੀ ਇੱਕ ਸੇਮ ਪਰਚਾ ਉਹਨਾਂ ਧਾਰਾਵਾਂ ਤਹਿਤ ਹੀ ਭੁੱਲਰ ਤੇ ਦਰਜ ਕਰ ਦਿੱਤਾ। ਉਹਦੀ ਜਿਹੜੀ FIR, ਉਹਦਾ ਨੰਬਰ ਹੈ 26, ਡੇਟਡ 29/10/25, ਤੇ ਜਿਹੜਾ ਟਾਈਮ ਉਹ ਤੇ ਪਾਇਆ ਗਿਆ ਪਰਚਾ ਦਰਜ ਕਰਨ ਸੰਬੰਧੀ, ਉਹ ਹੈ ਸਵੇਰ ਦਾ 10:30 ਵਜੇ, ਜਦ ਕਿ CBI ਦਾ ਪਰਚਾ ਦਰਜ ਕੀਤਾ ਗਿਆ ਸੀ ਦੁਪਹਿਰ ਦੇ 12:30 ਵਜੇ। ਸੋ ਇਹ ਡਿਫਰੈਂਸ ਆ ਗਿਆ। ਔਰ ਜਿਹੜਾ ਵਿਜੀਲੈਂਸ ਬਿਊਰੋ ਦਾ ਪਰਚਾ ਹੈ, ਉਹ ਮੋਹਾਲੀ ਦੀ CJM Megha Dhaliwal ਦੀ ਅਦਾਲਤ ਦੇ ਵਿੱਚ ਪਹੁੰਚਿਆ 3:17 ਸ਼ਾਮੀ 29/10/25 ਨੂੰ। ਤੇ ਵਿਜੀਲੈਂਸ ਬਿਊਰੋ ਦੇ ਸੂਤਰ ਦੱਸਦੇ ਨੇ ਕਿ 10:30 ਵਜੇ ਦਾ ਸਮਾਂ ਪਾਇਆ ਗਿਆ ਪਰਚੇ ਤੇ, 11:30 ਵਜੇ ਰਵਾਨਗੀ ਪਾਈ ਗਈ ਕਿ ਪਰਚਾ ਤੁਰ ਪਿਆ ਵਿਜੀਲੈਂਸ ਬਿਊਰੋ ਵੱਲੋਂ ਅਦਾਲਤ ਦੇ ਲਈ। ਸੋ ਵਿਜੀਲੈਂਸ ਬਿਊਰੋ ਦੇ ਫਲਾਈਂਗ ਸਕੁਆਡ ਯੂਨਿਟ ਨੇ ਪਰਚਾ ਦਰਜ ਕੀਤਾ ਹੈ ਤੇ ਵਿਜੀਲੈਂਸ ਬਿਊਰੋ ਦੇ ਹੈੱਡਕੁਆਰਟਰ ਤੋਂ ਮੋਹਾਲੀ ਦੀ ਅਦਾਲਤ ਦਾ ਜਿਹੜਾ ਡਿਸਟੈਂਸ ਹੈ, ਜਿਹੜੀ ਵਿੱਥ ਹੈ, ਉਹ ਸਿਰਫ 2.5-3 ਕਿਲੋਮੀਟਰ ਹੈ। 11:30 ਰਵਾਨਗੀ ਪਾਤੀ ਪਰਚੇ ਦੀ ਤੇ 3:17 ਤੇ ਅਦਾਲਤ ਦੇ ਰਿਕਾਰਡ ਦੇ ਵਿੱਚ ਉਹਨੂੰ ਪ੍ਰਾਪਤ ਹੋਇਆ ਦੱਸਿਆ ਗਿਆ। ਸੋ ਇਹ ਬਹੁਤ ਹੀ ਵਿਸ਼ੇਸ਼ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਆ, ਕਿਸੇ ਹੋਰ ਚੈਨਲ ਤੇ ਤੁਹਾਨੂੰ ਇਹ ਜਾਣਕਾਰੀ ਨਹੀਂ ਮਿਲੇਗੀ। ਤੁਹਾਨੂੰ ਜੇ ਸਾਡੀ ਇਹ ਖਬਰ ਪੇਸ਼ਕਸ਼ ਚੰਗੀ ਲੱਗੇ, ਚੈਨਲ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਿਓ। ਆਓ ਅੱਗੇ ਵਧਦੇ ਹਾਂ।
ਹੁਣ ਇਸ ਸਾਰੇ ਕੰਮ ਦਾ ਏਮ ਕੀ ਸੀ, ਯਾਨੀ ਕਿ ਮਕਸਦ ਕੀ ਸੀ? ਵਿਜੀਲੈਂਸ ਬਿਊਰੋ ਨੇ ਜਿਹੜਾ 2 ਘੰਟੇ ਪਹਿਲਾਂ ਦਾ ਟਾਈਮ ਪਾਤਾ, ਇਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਜੀ ਐਂਟੀਡੇਟਿੰਗ। ਐਂਟੀਡੇਟ ਕਰਤਾ, ਯਾਨੀ ਕਿ ਸਮਾਂ ਜਦੋਂ ਪਤਾ ਲੱਗ ਗਿਆ, ਵਿਜੀਲੈਂਸ ਨੇ 12:30 ਦਾ ਟਾਈਮ ਪਾਤਾ 29/10/25 ਦਾ, ਤੇ ਵਿਜੀਲੈਂਸ ਬਿਊਰੋ ਨੇ ਇਹ ਪਰਚਾ 10:30 ਵਜੇ ਦਰਜ ਕੀਤਾ ਵਿਖਾਤਾ। ਇਹਦਾ ਹੁਣ ਜਿਹੜਾ ਕਾਨੂੰਨੀ ਪੱਖ ਹੈ ਉਹ ਵੀ ਦੱਸਦਾ, ਪਰ ਜ਼ਾਹਰਾ ਤੌਰ ਤੇ ਜਿਵੇਂ ਅਸੀਂ ਆਪਣੇ ਪਿਛਲੇ ਵੀਡੀਓ 'ਚ ਕਿਹਾ 552 ਨੰਬਰ ਐਪੀਸੋਡ 'ਚ, ਇਹ ਸ਼ਰੇਆਮ DIG Bhullar ਦੀ ਮਦਦ ਕਰਨ ਲਈ ਕਦਮ ਚੱਕਿਆ ਗਿਆ ਪੰਜਾਬ ਸਰਕਾਰ ਵੱਲੋਂ, ਔਰ ਇਸ ਨੂੰ ਸਮਝਿਆ ਜਾ ਰਿਹਾ ਹੈ ਕਿ ਇਹ bhagwant mann ਦੀ ਸਰਕਾਰ ਫੇਸ ਸੇਵਿੰਗ ਲਈ ਇਹ ਪਰਚਾ ਉਸਨੇ ਦਰਜ ਕਰਵਾਇਆ, ਔਰ ਇਹਦੇ ਕਾਨੂੰਨੀ ਪੱਖ ਦੀ ਵੀ ਗੱਲ ਆਪਾਂ ਅੱਗੇ ਕਰਾਂਗੇ। ਹੁਣ ਇਸ ਪਰਚਾ ਜਦੋਂ ਦਰਜ ਹੋ ਗਿਆ ਤਾਂ ਫਿਰ ਅੱਗੇ ਇਸ ਦੀ ਤਫਤੀਸ਼ ਵਿਜੀਲੈਂਸ ਬਿਊਰੋ ਕਰਨਾ ਚਾਹੇਗੀ। ਉਹਦੇ ਲਈ ਭੁੱਲਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਵਿਜੀਲੈਂਸ ਬਿਊਰੋ ਲਿਆ ਸਕਦੀ ਹੈ ਤੇ ਰਿਮਾਂਡ ਲੈ ਸਕਦੀ ਹੈ। ਇੱਕ ਤਾਂ ਆਪਸ਼ਨ ਇਹ ਹੈਗੀ ਆ, ਕਿਉਂਕਿ ਵਿਜੀਲੈਂਸ ਬਿਊਰੋ ਚਾਹੇਗੀ ਕਿ ਸਾਡੇ ਪਰਚੇ 'ਚ ਅਸੀਂ ਗ੍ਰਿਫਤਾਰੀ ਪਾ ਲਈਏ ਤੇ ਰੋਪੜ ਜੇਲ੍ਹ 'ਚ ਭੁੱਲਰ ਨੂੰ ਭੇਜ ਦਈਏ। ਉੱਥੇ ਕਿਉਂ ਭੇਜ ਦਈਏ? ਰੋਪੜ ਜੇਲ੍ਹ ਦੇ ਵਿੱਚ ਪੰਜਾਬ police ਦਾ ਦਬਦਬਾ ਤੇ ਉਹਨਾਂ ਦੇ ਜਿਹੜੇ ADGP jails ਹੈਗੇ ਨੇ, ਉਹ ਹੈਗੇ ਜੀ ਅਰੁਣਪਾਲ ਸਿੰਘ IPS, Punjab police ਤੇ ਉਹ ਇੱਕ ਅਧਿਕਾਰੀ ਨੇ। ਸੋ ਉੱਥੇ DIG Bhullar ਨੂੰ ਸਹੂਲਤਾਂ ਦਿੱਤੀਆਂ ਜਾ ਸਕਦੀਆਂ, ਜਿਵੇਂ ਆਮ ਤੌਰ ਤੇ VIP ਕੈਦੀਆਂ ਨੂੰ ਜੇਲ੍ਹਾਂ ਦੇ ਵਿੱਚ ਮਿਲਦੀਆਂ। ਇੱਕ ਤਾਂ ਪੱਖ ਇਹ ਹੋ ਗਿਆ। ਹੁਣ ਦੂਜੇ ਪੱਖ ਤੇ ਆਉਂਦੇ ਹਾਂ। ਜਿਹੜੀ ਸਾਨੂੰ ਹੁਣੇ ਖਬਰ ਮਿਲੀ ਹੈ ਕਿ ਅਦਾਲਤ ਤੋਂ ਵਿਜੀਲੈਂਸ ਬਿਊਰੋ ਨੇ ਬੁੜੈਲ ਜੇਲ੍ਹ 'ਚ ਜਾ ਕੇ ਭੁੱਲਰ ਤੋਂ ਪੁੱਛ ਗਿੱਛ ਕਰਨ ਦੀ ਆਗਿਆ ਮੰਗੀ ਹੈ, ਕੁਐਸਚਨਿੰਗ ਕਰਨ ਦੀ। ਕੁਐਸਚਨਿੰਗ, ਸਿੰਪਲ ਕੁਐਸਚਨਿੰਗ, ਜੇਲ੍ਹ ਦੇ ਹਦੂਦ ਦੇ ਅੰਦਰ ਵਿਜੀਲੈਂਸ ਬਿਊਰੋ ਕਿਸੇ ਵੀ ਕੈਦੀ ਦੀ ਗ੍ਰਿਫਤਾਰੀ ਨਹੀਂ ਪਾ ਸਕਦੀ, ਭਾਵੇਂ ਕਾਗਜ਼ਾਂ 'ਚ। ਉਹਨੂੰ ਲਿਆਉਣਾ ਪਏਗਾ ਪ੍ਰੋਡਕਸ਼ਨ ਵਾਰੰਟ ਤੇ, ਫਿਰ ਉਹਦੀ ਗ੍ਰਿਫਤਾਰੀ ਪੈ ਸਕਦੀ ਆ, ਫਿਰ ਉਹਦਾ ਰਿਮਾਂਡ ਵੀ ਲਿਆ ਜਾ ਸਕਦਾ ਹੈ। ਸੋ ਅਗਲੀ ਗੱਲ ਜਿਹੜੀ ਆ, ਪ੍ਰੋਡਕਸ਼ਨ ਵਾਰੰਟ ਲਈ ਹਜੇ ਵਿਜੀਲੈਂਸ ਬਿਊਰੋ ਨੇ ਅਪਲਾਈ ਨਹੀਂ ਕੀਤਾ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਕਰੇ, ਪਰ ਉਸ ਤੋਂ ਪਹਿਲਾਂ CBI ਜਿਵੇਂ ਉਸਨੇ ਦਲਾਲ ਕ੍ਰਿਸ਼ਾਨੂ ਸ਼ਾਰਦਾ ਦਾ ਰਿਮਾਂਡ ਲਿਆ 9 ਦਿਨ ਦਾ, ਤੇ ਉਸ ਤੋਂ ਬਾਅਦ ਉਹ DIG Bhullar ਦਾ ਰਿਮਾਂਡ ਵੀ ਲਏਗੀ ਤੇ ਦੋਹਾਂ ਨੂੰ ਆਹਮਣੇ ਸਾਹਮਣੇ ਕਰਾਏਗੀ, ਜਿਵੇਂ ਮੈਂ ਪਿਛਲੀ ਵੀਡੀਓ 'ਚ ਦੱਸਿਆ। ਤੇ ਹੋ ਸਕਦਾ ਹੋ ਸਕਦਾ ਕਿ ਇਹ ਯਕੀਨੀ ਆ ਕਿ ਵਿਜੀਲੈਂਸ ਬਿਊਰੋ ਇੰਤਜ਼ਾਰ ਕਰ ਰਹੀ ਆ ਕਿ CBI ਆਪਣਾ ਜਿਹੜਾ ਰਿਮਾਂਡ ਦਾ 15 ਦਿਨ ਦਾ ਸਮਾਂ ਹੈ ਉਹ ਪੂਰਾ ਕਰ ਲੇ, ਭੁੱਲਰ ਨੂੰ ਲਿਆ ਕੇ ਰਿਮਾਂਡ ਤੇ ਪੁੱਛਗਿੱਛ ਕਰ ਲੇ, ਉਦੋਂ ਬਾਅਦ ਉਹ ਬੁੜੈਲ ਜੇਲ੍ਹ ਚਲੇ ਜਾਊਗਾ। ਫਿਰ ਵਿਜੀਲੈਂਸ ਬਿਊਰੋ ਪ੍ਰੋਡਕਸ਼ਨ ਵਾਰੰਟ ਲਾ ਕੇ ਭੁੱਲਰ ਨੂੰ ਆਪਣੀ ਕਸਟਡੀ 'ਚ ਲੈ ਕੇ ਰਿਮਾਂਡ 'ਚ ਰੱਖ ਕੇ ਰੋਪੜ ਜੇਲ੍ਹ ਭੇਜ ਦੇਗੀ। ਸੋ ਇਹ ਤਾਂ ਇੱਕ ਸੋਚੀ ਸਮਝੀ ਵਿਉਂਤਬੰਦੀ ਹੈ ਵਿਜੀਲੈਂਸ ਬਿਊਰੋ ਦੀ ਕਿ ਭੁੱਲਰ ਨੂੰ ਬਹੁਤਾ ਸਮਾਂ ਜਾਂ ਪੂਰਾ ਸਮਾਂ ਹੀ ਜਿਹੜਾ ਉਹਦਾ ਜ਼ਮਾਨਤ ਹੋਣ ਤੋਂ ਪਹਿਲਾਂ ਦਾ ਹੈ, ਉਸ ਨੂੰ ਰੋਪੜ ਜੇਲ੍ਹ 'ਚ ਰੱਖਿਆ ਜਾਏ, ਨਾ ਕਿ ਬੁੜੈਲ ਜੇਲ੍ਹ 'ਚ। ਬੁੜੈਲ ਜੇਲ੍ਹ ਦੇ ਉੱਤੇ ਕੰਟਰੋਲ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ, ਉੱਥੇ ਸਹੂਲਤਾਂ ਇੰਨੀਆਂ ਮਿਲ ਨਹੀਂ ਸਕਦੀਆਂ ਕਿਉਂਕਿ ਉੱਥੇ punjab ਗਵਰਨਮੈਂਟ ਦਾ ਕੋਈ ਪ੍ਰਭਾਵ ਨਹੀਂ ਹੈਗਾ। ਦੋ ਪਰਚਿਆਂ ਦੇ ਇੱਕ ਕਾਨੂੰਨੀ ਪੱਖ ਬਾਰੇ ਹੋਰ ਤੁਹਾਨੂੰ ਦੱਸ ਦਿਆਂ ਕਿ ਭੁੱਲਰ ਦੇ ਵਕੀਲ ਅਦਾਲਤ 'ਚ ਕਹਿਣਗੇ ਕਿ ਮੇਰੇ ਤੇ ਵਿਜੀਲੈਂਸ ਬਿਊਰੋ ਦਾ ਪਰਚਾ ਪਹਿਲਾਂ ਦਰਜ ਹੋਇਆ 10:30 ਵਜੇ ਤੇ CBI ਦਾ ਪਰਚਾ ਦਰਜ ਹੋਇਆ 12:30 ਵਜੇ, ਤਰੀਕ ਦੋਹਾਂ ਦੀ ਇੱਕੋ 29/10/25, ਤੇ ਫਿਰ ਮੇਰੇ ਤੇ ਦੋ ਪਰਚਿਆਂ ਦੀ ਕਾਰਵਾਈ ਨਹੀਂ ਹੋ ਸਕਦੀ, ਮੇਰੀ ਗ੍ਰਿਫਤਾਰੀ ਇੱਕੋ ਪਰਚੇ 'ਚ ਹੋ ਸਕਦੀ ਆ ਤੇ ਉਹ ਗ੍ਰਿਫਤਾਰੀ ਉਸ ਪਰਚੇ 'ਚ ਹੋਏਗੀ ਜਿਹੜੀ ਪਹਿਲਾਂ ਦਰਜ ਕੀਤੀ ਗਈ। ਸੋ DA ਦੇ ਪਰਚੇ ਦੀ ਜਿਹੜੀ ਜਾਂਚ ਆ ਉਹਦੀ ਜਿਹੜੀ ਆ ਜ਼ਿੰਮੇਵਾਰੀ ਉਹ ਵਿਜੀਲੈਂਸ ਬਿਊਰੋ ਕੋਲ ਹੀ ਰਹਿਣੀ ਚਾਹੀਦੀ ਆ, ਨਾ ਕਿ CBI ਕੋਲ। ਇਹ ਇੱਕ ਕਾਨੂੰਨੀ ਪੱਖ ਹੈ ਕਿਉਂਕਿ ਇੱਕੋ ਕ੍ਰਾਈਮ ਲਈ ਇੱਕੋ ਦੋਸ਼ ਤਹਿਤ ਦੋ ਪਰਚੇ ਦਰਜ ਨਹੀਂ ਹੋ ਸਕਦੇ, ਇਹ ਸੈਟਲਡ ਲਾਅ ਹੈ। ਅਸੀਂ ਫੌਜਦਾਰੀ ਮਾਮਲਿਆਂ ਦੇ ਵਕੀਲ ਤਰਮਿੰਦਰ ਸਿੰਘ ਨਾਲ ਗੱਲਬਾਤ ਕੀਤੀ। advocate ਤਰਮਿੰਦਰ ਸਿੰਘ ਨੇ ਸਾਨੂੰ ਸਮਝਾਇਆ ਕਿ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕਰਕੇ ਕੋਈ ਸਿਆਣਪ ਨਹੀਂ ਕੀਤੀ। ਜਦੋਂ ਪੁੱਛਿਆ ਜੀ ਕਿਵੇਂ, ਉਹਨਾਂ ਨੇ ਕਿਹਾ ਜਦੋਂ CBI ਕੋਲ ਸਾਰੇ ਓਰੀਜਨਲ ਡਾਕੂਮੈਂਟ ਨੇ ਜਾਇਦਾਦਾਂ ਦੇ, ਜਦੋਂ CBI ਕੋਲ 7.5 ਕਰੋੜ ਰੁਪਈਆ ਔਰ ਜਦੋਂ CBI ਕੋਲ 17 ਲੋਕਰਾਂ ਦੀਆਂ ਚਾਬੀਆਂ ਨੇ ਔਰ ਉਹ ਲੋਕਰਾਂ ਨੂੰ ਖੋਲ੍ਹਣ ਦੇ ਵਾਰੀ-ਵਾਰੀ ਆਦੇਸ਼ ਨੇ, ਜੋ ਕੁਝ ਨਿਕਲੂਗਾ ਲੋਕਰਾਂ ਚੋਂ ਜਾਂ ਨਿਕਲ ਰਿਹਾ ਉਹ CBI ਦੇ ਹੱਥਾਂ 'ਚ ਜਾ ਰਿਹਾ।
ਤੇ ਫਿਰ ਵਿਜੀਲੈਂਸ ਬਿਊਰੋ ਕਿਸ ਆਧਾਰ ਤੇ ਜਾਂਚ ਕਰੇਗੀ? ਇਸ ਕੰਮ ਲਈ ਵਿਜੀਲੈਂਸ ਬਿਊਰੋ ਨੂੰ BNSS ਦੀ ਧਾਰਾ 91 ਤਹਿਤ ਅਦਾਲਤ ਨੂੰ ਦਰਖਾਸਤ ਦੇਣੀ ਪਏਗੀ ਕਿ ਸਾਨੂੰ ਜੀ CBI ਤੋਂ ਇਹ ਜਿਹੜੇ ਡਾਕੂਮੈਂਟ ਆ, ਐਵੀਡੈਂਸ ਆ, ਉਹ ਸਾਨੂੰ ਦੇ ਦਿੱਤਾ ਜਾਏ, ਦਵਾ ਦਿੱਤਾ ਜਾਏ। ਇੱਥੇ ਸ਼ੁਰੂ ਹੋਏਗੀ ਅਦਾਲਤ ਦੇ ਵਿੱਚ ਲੜਾਈ CBI ਅਤੇ ਵਿਜੀਲੈਂਸ ਦੇ ਵਿਚਕਾਰ, ਕਿਉਂਕਿ CBI ਇਹ ਜਿਹੜੇ ਓਰੀਜਨਲ ਡਾਕੂਮੈਂਟ ਹੈ ਉਹ ਦੇਣ ਤੋਂ ਇਨਕਾਰ ਕਰੇਗੀ, ਕਿਉਂਕਿ ਉਹਨਾਂ ਦਾ ਜਿਹੜਾ ਪਰਚਾ ਭ੍ਰਸ਼ਟਾਚਾਰ ਮਾਮਲੇ ਵਾਲਾ ਭੁੱਲਰ ਅਤੇ ਕ੍ਰਿਸ਼ਾਨੂ ਸ਼ਾਰਦਾ ਦੇ ਵਿਰੁੱਧ, ਉਹ ਵਿਜੀਲੈਂਸ ਦੇ ਪਰਚੇ ਤੋਂ ਪਹਿਲਾਂ ਦਰਜ ਹੋ ਚੁੱਕਿਆ। ਸੋ ਬੜਾ ਕਲੀਅਰ ਹੈ, ਉਹਨਾਂ ਨੇ ਡਾਕੂਮੈਂਟ ਦੇਣੇ ਨਹੀਂ ਔਰ ਵਿਜੀਲੈਂਸ ਬਿਊਰੋ ਤਫਤੀਸ਼ ਕਰ ਨਹੀਂ ਸਕੇਗੀ। ਹੁਣ ਜਿਹੜਾ ਵਿਜੀਲੈਂਸ ਬਿਊਰੋ ਨੇ ਚੈੱਕ ਪੀਰੀਅਡ ਰੱਖਿਆ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਸੰਬੰਧੀ, ਉਹ ਰੱਖਿਆ ਜੀ 1995 ਔਨਵਰਡਸ। 1995 ਤੋਂ ਲੈ ਕੇ 2025 ਤੱਕ ਭੁੱਲਰ ਦੀ ਕਿੰਨੀ ਤਨਖਾਹ ਸੀ, ਕਿੰਨੀ ਕਮਾਈ ਇਹਨੂੰ ਪੁਸ਼ਤੈਨੀ ਜ਼ਮੀਨ ਜਾਇਦਾਦ ਤੋਂ ਆਈ ਤੇ ਕਿੰਨੀ ਇਹਦੇ ਕੋਲ ਇਸ ਵਕਤ ਹੈਗੀ ਆ, ਇਹ ਉਹਨਾਂ ਨੇ ਚੈੱਕ ਪੀਰੀਅਡ ਰੱਖਿਆ। ਜਦੋਂ ਮਾਮਲਾ ਅਦਾਲਤ ਦੇ ਵਿੱਚ ਜਾਏਗਾ, advocate ਤਰਮਿੰਦਰ ਨੇ ਕਿਹਾ, ਉਦੋਂ CBI ਦਲੀਲ ਦੇਗੀ ਕਿ ਅਸੀਂ ਇਹ ਸਾਰਾ ਐਵੀਡੈਂਸ ਨਹੀਂ ਦੇਣਾ ਵਿਜੀਲੈਂਸ ਨੂੰ, ਕਿਉਂਕਿ ਟੈਂਪਰਿੰਗ ਹੋ ਸਕਦੀ ਹੈ, ਇਹ ਪੰਜਾਬ police ਦਾ ਅਧਿਕਾਰੀ ਹੈ, ਛੇੜਛਾੜ ਹੋ ਸਕਦੀ ਹੈ ਕਾਗਜ਼ਾਤ ਨਾਲ, ਕਾਗਜ਼ਾਤ ਗੁੰਮ ਹੋ ਸਕਦੇ ਆ, ਜਿਹੜੇ ਗਵਾਹ ਅਸੀਂ ਤਿਆਰ ਕਰ ਰਹੇ ਹਾਂ ਕੇਸ ਨੂੰ ਪ੍ਰੂਵ ਕਰਨ ਲਈ ਉਹਨਾਂ ਤੇ ਦਬਾਅ ਪਾਇਆ ਜਾ ਸਕਦਾ ਹੈ। ਇਹ ਸਾਰੀਆਂ ਦਲੀਲਾਂ CBI ਦੇਗੀ ਅਦਾਲਤ ਦੇ ਵਿੱਚ, ਜਦੋਂ ਵਿਜੀਲੈਂਸ ਬਿਊਰੋ ਅਦਾਲਤ ਦੇ ਵਿੱਚ ਦਰਖਾਸਤ ਲਾਏਗੀ ਕਿ ਸਾਨੂੰ CBI ਤੋਂ ਕਾਗਜ਼ਾਤ ਆਦਿ ਦਵਾ ਦਿੱਤੇ ਜਾਣ। ਕ੍ਰਿਸ਼ਾਨੂ ਸ਼ਾਰਦਾ ਦੇ advocate ਗੁਰਬੀਰ ਸਿੰਘ ਸੰਧੂ ਦੇ ਮੁਤਾਬਕ ਕ੍ਰਿਸ਼ਾਨੂ ਦਾ ਕੋਈ ਲਿੰਕ ਭੁੱਲਰ ਦੇ ਨਾਲ ਨਹੀਂ, ਉਹ ਇੱਕ ਨੈਸ਼ਨਲ ਹਾਕੀ ਖਿਡਾਰੀ ਆ ਤੇ ਖਿਡਾਰੀ ਹੋਣ ਕਰਕੇ ਉਹਦੇ ਲਿੰਕ ਕਨੈਕਸ਼ਨ ਅਫਸਰਾਂ ਨਾਲ, police ਵਾਲਿਆਂ ਨਾਲ ਤੇ ਸਿਆਸਤਦਾਨਾਂ ਨਾਲ ਬਣੇ, ਕਿਉਂਕਿ ਇਹ ਜਿਹੜੇ ਵੱਡੇ ਅਧਿਕਾਰੀ ਆ ਜਾਂ ਸਿਆਸਤਦਾਨ ਹੈ, ਇਹ ਮੈਚਾਂ ਨੂੰ ਉਦਘਾਟਨ ਕਰਨ ਲਈ, ਸ਼ੁਰੂ ਕਰਾਉਣ ਲਈ ਜਾਂਦੇ ਨੇ ਤੇ ਉਹਨਾਂ ਨੂੰ ਗ੍ਰਾਂਟਾਂ ਵੀ ਦਿੰਦੇ ਨੇ। ਦੂਜੇ ਪਾਸੇ CBI ਦੇ ਸੂਤਰ ਕਹਿ ਰਹੇ ਨੇ ਕਿ ਕ੍ਰਿਸ਼ਾਨੂ ਨੂੰ ਜੇਲ੍ਹ ਦੇ ਅੰਦਰ, ਬੁੜੈਲ ਜੇਲ੍ਹ ਦੇ ਅੰਦਰ ਮਿਲਣ ਲਈ ਦੋ ਪ੍ਰਾਈਵੇਟ ਪਰਸਨਸ ਆਏ ਔਰ ਉਹ ਜਿਹੜੇ ਭੇਜੇ ਗਏ ਸੀ ਉਹ ਕੁਝ police ਅਫਸਰਾਂ ਵੱਲੋਂ ਭੇਜੇ ਗਏ ਹੋ ਸਕਦੇ ਨੇ। ਉਹਨਾਂ ਦੀ CCTV footage CBI ਨੇ ਪ੍ਰਾਪਤ ਕਰ ਲਈ ਹੈ।
ਔਰ ਇਹ ਵੀ ਪਤਾ ਲੱਗਿਆ ਕੁਝ ਫੀਮੇਲ ਜੂਨੀਅਰ police ਆਫੀਸਰਸ ਉਹ ਵੀ ਕ੍ਰਿਸ਼ਾਨੂ ਨੂੰ ਮਿਲਣ ਗਈਆਂ ਸੀ। ਤੁਹਾਨੂੰ ਇੱਥੇ ਇਹ ਵੀ ਦੱਸਦਾ ਚੱਲਾਂ ਕਿ ਜਿਹੜਾ CBI ਨੇ ਸ਼ਰਾਬ ਅਤੇ ਕੁਝ ਕਾਰਤੂਸ ਤੇ ਇੱਕ 12 ਬੋਰ ਦੀ ਰਫਲ ਸਮਰਾਲਾ ਮੈਰਿਜ ਪੈਲੇਸ ਜਾਂ ਫਾਰਮ ਹਾਊਸ ਤੋਂ ਰਿਕਵਰ ਕੀਤੀ ਸੀ, ਮਹਿਲ ਸਿੰਘ ਭੁੱਲਰ ਦਾ ਮਹਿਲ ਪੈਲੇਸ, ਭੁੱਲਰ ਸਾਹਿਬ ਦਾ ਇਹ ਫਾਰਮ ਹਾਊਸ ਸੀ, ਉਹਦੇ ਤੇ ਇੱਕ ਸਿਫਾਰਿਸ਼ ਕੀਤੀ ਗਈ ਸੀ ਸਮਰਾਲਾ police ਨੂੰ ਕਿ ਐਕਸਾਈਜ਼ ਐਂਡ ਟੈਕਸੇਸ਼ਨ ਸੰਬੰਧੀ ਪਰਚਾ ਦਰਜ ਕੀਤਾ ਜਾਵੇ, ਇਹ ਰਫਲ ਤੇ ਕਾਰਤੂਸਾਂ ਦੀ ਜਾਂਚ ਕੀਤੀ ਜਾਵੇ ਕਿ ਕਿਹਦੇ ਆ। ਉਸ ਸੰਬੰਧੀ ਸਮਰਾਲਾ police ਨੇ ਹੁਣ ਤੱਕ ਅਗਲਾ ਪਰਚਾ ਦਰਜ ਨਹੀਂ ਕੀਤਾ, ਯਾਨੀ ਕਿ CBI ਦੀ ਸਿਫਾਰਿਸ਼ ਹੋਣ ਦੇ ਬਾਵਜੂਦ ਅਗਲੀ ਕਾਰਵਾਈ ਪੰਜਾਬ police ਨੇ DIG Bhullar ਦੇ ਵਿਰੁੱਧ ਨਹੀਂ ਕੀਤੀ। ਜਦੋਂ ਭੁੱਲਰ ਦੀ ਗੱਲ ਚੱਲੀ ਆ, ਉਹਦੇ ਰੰਗੀਨ ਸੁਭਾਅ ਹੋਣ ਦੇ ਚਰਚੇ ਵੀ ਤੁਹਾਨੂੰ ਦੱਸਦਾ ਚੱਲਾਂ। ਮੈਨੂੰ ਸੂਤਰਾਂ ਤੋਂ ਪਤਾ ਲੱਗਾ ਕਿ ਕਾਫੀ police ਮੁਲਾਜ਼ਮ ਔਰਤਾਂ ਨੇ ਕਈ ਸ਼ਿਕਾਇਤਾਂ ਭੁੱਲਰ ਦੇ ਵਤੀਰੇ ਬਾਰੇ, ਜਿਹੜਾ ਉਹਨਾਂ ਦਾ ਡਿਪਾਰਟਮੈਂਟ ਦਾ ਸੈੱਲ ਹੁੰਦਾ, ਜਿਹਨੂੰ ਕਹਿੰਦੇ ਆ ਜੀ ਕੰਪਲੇਂਟ ਸੈੱਲ, ਜਿੱਥੇ ਔਰਤਾਂ ਆਪਣੀ ਸ਼ਿਕਾਇਤ ਕਰ ਸਕਦੀਆਂ, ਉਹਦੀ ਅਧਿਕਾਰਨ ਵੀ ਜਿਹੜੀ ਹੁੰਦੀ ਆ, ਅਫਸਰ ਵੀ ਹੁੰਦੀ ਆ, ਇੱਕ police ਅਫਸਰ ਹੁੰਦੀ ਆ, ਉਸ police ਅਫਸਰ ਨਾਲ DIG Bhullar ਦੇ ਸੰਬੰਧ ਕਰਟੀਅਸ ਸੀ, ਚੰਗੇ ਸੀ, ਔਰ ਜਿੰਨੀਆਂ ਕੁ ਵੀ ਸ਼ਿਕਾਇਤਾਂ ਔਰਤ ਮੁਲਾਜ਼ਮਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ, ਉਹ ਸਾਰੀਆਂ ਦਾਖਲ ਦਫ਼ਤਰ ਕਰਤੀਆਂ ਜਾਂਦੀਆਂ ਰਹੀਆਂ, ਯਾਨੀ ਕਿ ਰੱਦ ਕੀਤੀਆਂ ਜਾਂਦੀਆਂ ਰਹੀਆਂ। ਹੁਣ ਇਹ ਜਿਹੜੀ ਆਫੀਸਰ ਆ, ਲੇਡੀ ਆਫੀਸਰ, ਇਹਦਾ ਰੈਂਕ ADGP ਦਾ, ਤੇ ਉਹ ਸਾਰੀਆਂ ਨੂੰ ਜਾਂਚ ਕਰਦੀ ਆ ਔਰ ਫਿਰ ਉਹ ਕਿਸ ਤਰੀਕੇ ਨਾਲ ਇਹ ਔਰਤ ਮੁਲਾਜ਼ਮਾਂ ਦੀਆਂ ਸ਼ਿਕਾਇਤਾਂ ਡਿਸਪੋਜ਼ ਆਫ ਕਰੀ ਜਾਂਦੀ ਰਹੀ ਹੈ ਹੁਣ ਤੱਕ, ਇਹ ਇੱਕ ਵੱਖਰਾ ਵਿਸ਼ਾ ਹੋਏਗਾ ਜਿਹੜਾ ਕਿ ਪੰਜਾਬ police ਦੇ ਉੱਚਤਮ ਅਧਿਕਾਰੀਆਂ ਨੂੰ ਖੁਦ ਵੇਖਣਾ ਪਏਗਾ, ਇਹਦੀ ਘੋਖ ਵੀ ਕਰਨੀ ਬਣਦੀ ਹੈ। ਜਾਂਦਾ ਜਾਂਦਾ ਇੱਕ ਵਾਰੀ ਫੇਰ ਬੇਨਤੀ ਕਰਦਾ ਚੱਲਾਂ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੇ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ। ਮੈਨੂੰ ਰਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।